ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅਗਰ ਤੁਹਾਡੀ ਡਿਸਕ ਸਲਿੱਪ ਹੋ ਜਾਵੇ ਜਾਂ ਡਿਸਕ ਬਲਜ ਹੋ ਜਾਵੇ ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ, ਸਭ ਤੋਂ ਪਹਿਲਾਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਆ ਗਿਆ ਆਪਣੇ ਮਣਕੇ, ਇਹ ਆ ਗਿਆ ਆਪਣਾ D ten, D eleven, D twelve, ਮਤਲਬ ਡੋਰਸਲ ਪਾਰਟ। ਉਸ ਤੋਂ ਬਾਅਦ ਆ ਗਏ ਲੰਬਰ ਦੇ, ਇਹ L one ਮਣਕਾ, L two, L three, L four। ਇਸ ਦੇ ਵਿਚਾਲੇ ਜੋ ਗੁਲਾਬੀ ਰੰਗ ਦਾ ਤੁਸੀਂ ਦੇਖ ਰਹੇ ਹੋ ਇਹ ਡਿਸਕ ਹੈ ਔਰ ਜੋ ਨੀਲੇ ਰੰਗ ਦਾ ਇਹ ਮਣਕਾ ਹੈ। ਜਦੋਂ ਇਹਦੇ ਵਿੱਚ ਕੋਈ ਵੀ ਨਸ ਇੱਥੋਂ ਦਬ ਜਾਂਦੀ ਹੈ ਤਾਂ ਆਪਣੇ ਲੱਤ 'ਚ ਦਰਦ ਸ਼ੁਰੂ ਹੋ ਜਾਂਦਾ ਹੈ ਔਰ ਲੱਕ 'ਚ ਦਰਦ ਹੋਣਾ ਹੀ ਹੁੰਦਾ ਹੈ। ਸੋ ਇਸ ਨੂੰ ਆਪਾਂ ਬੜੀਆਂ ਆਸਾਨ ਕਸਰਤਾਂ ਨਾਲ ਠੀਕ ਕਰ ਸਕਦੇ ਹਾਂ, ਪਰ ਸਭ ਤੋਂ ਪਹਿਲਾਂ ਇਹ ਪਤਾ ਲਗਾਉਣਾ ਜ਼ਰੂਰੀ ਹੈ ਵੀ ਉਹ ਦਰਦ ਜਿਹੜਾ ਆਪਣਾ ਜਾ ਰਿਹਾ ਹੈ ਉਹ ਮਣਕੇ ਦੀ ਨਸ ਦਬੀ ਕਰਕੇ ਜਾ ਰਿਹਾ ਹੈ ਜਾਂ ਵੈਸੇ ਹੀ ਆਪਣੇ ਦਰਦ ਹੈ। ਉਸ ਦੇ ਲਈ ਇੱਕ ਆਸਾਨ ਜਿਹਾ ਟੈਸਟ ਹੁੰਦਾ ਹੈ ਜੋ ਆਪਾਂ ਬੈੱਡ ਤੇ ਪੈ ਕੇ ਕਰ ਸਕਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹ ਵੀ ਕਰਾਂਗੇ ਔਰ ਕਿਹੜੀਆਂ ਕਸਰਤਾਂ ਕਰਨੀਆਂ ਨੇ ਉਹ ਵੀ ਕਰਾਂਗੇ। ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, S Hari Singh Saran physiotherapy, doctor Gursher Singh, doctor Vibha Saran ਔਰ S Hari Singh Saran physiotherapy clinic Facebook page ਹੈ, ਉੱਥੇ ਸਾਨੂੰ ਫੋਲੋ ਕਰੋ। Dr.Gursher Vlogs ਅਗਰ YouTube channel ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ zero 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ ਇੱਕ ਕੀ ਹੈ, ਆਪਾਂ ਕਿਵੇਂ ਪਤਾ ਲਗਾ ਸਕਦੇ ਹਾਂ ਵੀ ਇਹ ਦਰਦ ਹੈ ਜਿਹੜਾ ਉਹ ਲੱਕ ਕਰਕੇ, ਲੱਕ ਦੀ ਨਸ ਦਬੀ ਕਰਕੇ ਹੋ ਰਿਹਾ ਹੈ? ਸਿੱਧੇ ਪੈ ਜਾਂਗੇ, ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕਾਂਗੇ ਔਰ ਜਦੋਂ ਆਪਣੇ ਇੱਥੋਂ ਇੱਕਦਮ ਦਰਦ ਜਾਏਗਾ ਲੱਤ ਦੇ ਵਿੱਚ ਤਾਂ ਇਸ ਦਾ ਮਤਲਬ ਆਪਣੇ ਮਣਕਿਆਂ ਤੋਂ ਕੋਈ ਨਸ ਦਬ ਚੁੱਕੀ ਹੈ, ਇਸੇ ਕਰਕੇ ਆਪਣੇ ਦਰਦ ਹੋ ਰਿਹਾ ਹੈ। ਅਗਰ ਇਹ ਲੱਤ ਆਪਾਂ ਸਿੱਧੀ ਉੱਪਰ ਲੈ ਗਈ ਔਰ ਆਪਣੇ ਕੋਈ ਦਰਦ ਨਹੀਂ ਆਇਆ, ਹੈਮਸਟ੍ਰਿੰਗ ਮਸਲ ਟਾਈਟ ਹੈ ਇਕੱਲਾ, ਤਾਂ ਇਸ ਦਾ ਮਤਲਬ ਕੋਈ ਆਪਣੇ ਮਣਕਿਆਂ ਦੇ ਵਿੱਚ ਨਸ ਨਹੀਂ ਦਬੀ ਹੈ। ਇਹ ਇੱਕ ਬਹੁਤ ਹੀ ਕਲੀਅਰ ਗੱਲ ਹੈ ਵੀ ਅਗਰ ਲੱਤ ਚੱਕਣ ਸਮੇਂ ਇੱਕਦਮ ਸ਼ੂਟਿੰਗ ਪੇਨ, ਮਤਲਬ ਇੱਕਦਮ ਬਿਲਕੁਲ ਤੇਜ਼ ਦਰਦ ਜਾਏਗਾ, ਉਸ ਨੂੰ ਹੀ ਆਪਣਾ ਮਣਕਿਆਂ ਦੇ ਵਿੱਚ ਦਬੀ ਹੋਈ ਨਸ ਦਾ ਦਰਦ ਮੰਨਿਆ ਜਾਵੇਗਾ। ਇਹ ਹੋ ਗਈ ਤੁਹਾਡੀ ਸਭ ਤੋਂ ਪਹਿਲਾ ਟੈਸਟ। ਹੁਣ ਸਭ ਤੋਂ ਪਹਿਲੀ ਜਿਹੜੀ ਤੁਸੀਂ ਕਸਰਤ ਕਰਨੀ ਹੈ ਉਹ ਕਰਨੀ ਹੈ ਆਪਾਂ ਸਿੰਗਲ ਨੀ ਟੂ ਚੈਸਟ। ਅੱਡੀ ਘੜੀਸ ਕੇ ਆਵਾਂਗੇ, ਇਸ ਗੋਡੇ ਨੂੰ ਛਾਤੀ ਦੇ ਨਾਲ ਲਾ ਦੇਣਾ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਅੱਡੀ ਘੜੀਸ ਕੇ ਜਾਵਾਂਗੇ ਔਰ ਫਿਰ ਵਾਪਸ, ਫਿਰ ਅੱਡੀ ਘੜੀਸ ਕੇ ਆਵਾਂਗੇ ਔਰ ਇਸ ਨੂੰ ਫਿਰ ਆਪਾਂ ਛਾਤੀ ਦੇ ਨਾਲ ਲਾ ਦਾਂਗੇ। ਇੱਥੇ ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਹੋਗੀ ਤੁਹਾਡੀ ਪਹਿਲੀ ਕਸਰਤ। ਇਸ ਨੂੰ ਦਸ ਵਾਰੀ ਇੱਧਰ, ਦਸ ਵਾਰੀ ਇੱਧਰ, ਸਿੰਗਲ ਨੀ ਟੂ ਚੈਸਟ। ਜਿਹੜੀ ਦੂਸਰੀ ਕਸਰਤ ਹੈ, ਦੋਨੋਂ ਗੋਡੇ ਮੋੜ ਲਾਂਗੇ ਔਰ ਜਿਹੜਾ ਲੱਕ ਆ ਉੱਪਰ ਨਹੀਂ ਚੱਕਣਾ, ਇਸ ਨੂੰ ਆਪਾਂ ਥੱਲੇ ਨੂੰ ਦੱਬਣਾ ਇਦਾਂ। ਦੇਖੋ, ਥੱਲੇ ਨੂੰ ਜ਼ੋਰ ਲਾਵਾਂਗੇ ਇਦਾਂ ਕਰਕੇ। ਇੱਥੇ ਆਪਾਂ ਹੋਲਡ ਕਰਾਂਗੇ ਇਸ ਨੂੰ, ਮਤਲਬ ਤੁਸੀਂ ਇੱਥੇ ਹੱਥ ਰੱਖ ਲੈਣੇ ਆ ਔਰ ਇਸ ਨੂੰ ਥੱਲੇ ਨੂੰ ਦੱਬਾਂਗੇ ਦੋਨੇ ਹੱਥਾਂ ਨੂੰ ਜ਼ੋਰ ਨਾਲ ਪੂਰੇ। ਇੱਥੇ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਦੱਬ ਦਾਂਗੇ ਥੱਲੇ ਨੂੰ ਜ਼ੋਰ ਦੀ। ਇੱਥੇ ਫਿਰ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ। ਇਹ ਹੋਗੀ ਤੁਹਾਡੀ ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਹੈ, ਨਰਵ ਗਲਾਈਡ। ਗੋਡਾ ਮੋੜ ਲੈਣਾ ਜਿਸ ਲੱਤ ਦੇ ਵਿੱਚ ਦਰਦ ਹੈ। ਇੱਥੋਂ ਆਪਾਂ ਲੱਤ ਫੜ ਲੈਣੀ ਹੈ ਔਰ ਲੱਤ ਉੱਪਰ ਚੱਕਾਂਗੇ, ਪੰਜ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਲੱਤ ਥੱਲੇ ਲੈ ਆਉਣੀ ਆ, ਫਿਰ ਲੱਤ ਉੱਪਰ ਚੱਕ ਦੇਣੀ ਹੈ, ਫਿਰ ਇੱਥੇ ਹੋਲਡ ਕਰਾਂਗੇ ਪੰਜ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਆਪਾਂ ਥੱਲੇ ਲੈ ਆਉਣੀ ਆ। ਨਰਵ ਗਲਾਈਡ ਕਿਹਾ ਜਾਂਦਾ ਇਸ ਨੂੰ। ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨ ਦੀ ਕੋਸ਼ਿਸ਼ ਕਰਨੀ। ਇਹ ਹੋਗੀ ਤੁਹਾਡੀ ਨੈਕਸਟ ਐਕਸਰਸਾਈਜ਼। ਹੁਣ ਜਿਹੜੀ ਉਸ ਤੋਂ ਨੈਕਸਟ ਐਕਸਰਸਾਈਜ਼ ਆ, ਉਸ ਨੂੰ ਕਿਹਾ ਜਾਂਦਾ ਬ੍ਰਿਜਿੰਗ। ਦੋਨੋਂ ਗੋਡੇ ਮੋੜ ਲਾਂਗੇ, ਲੱਕ ਨੂੰ ਹਵਾ ਚੱਕ ਦਾਂਗੇ ਜਿੰਨਾ ਵੱਧ ਤੋਂ ਵੱਧ ਚੱਕ ਸਕਦੇ ਹੋ। ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨ ਦੀ ਕੋਸ਼ਿਸ਼ ਕਰਨੀ। ਹੁਣ ਜਿਹੜੀ ਆਖਰੀ ਕਸਰਤ ਹੈ, ਇਸ ਦੇ ਵਿੱਚ ਤੁਸੀਂ ਕਰੋਗੇ ਚਾਈਲਡ ਪੋਜ਼ ਸਟ੍ਰੈਚ। ਦੇਖੋ, ਇਦਾਂ ਬੈਠ ਜਾਣਾ ਔਰ ਆਪਾਂ ਅੱਡੀਆਂ ਤੇ ਬੈਠਣ ਦੀ ਕੋਸ਼ਿਸ਼ ਔਰ ਹੱਥ ਅੱਗੇ ਖੋਲ ਦੇਣੇ ਆ ਔਰ ਇੱਥੇ ਆਪਾਂ ਸਿਰ ਅੰਦਰ ਮੋੜ ਲੈਣਾ, ਪੂਰਾ ਇਸ ਜਗ੍ਹਾ ਤੇ ਖਿੱਚ ਪਏਗੀ। ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ। ਇਹ ਹੋ ਗਿਆ ਤੁਹਾਡਾ ਚਾਈਲਡ ਪੋਜ਼ ਸਟ੍ਰੈਚ। ਨਾਲ ਪੰਦਰਾਂ ਤੋਂ ਵੀਹ ਮਿੰਟ ਲਈ ਸਵੇਰੇ ਸ਼ਾਮ ਸੇਕ ਦਿਓ ਬਿਲਕੁਲ ਇਸ ਜਗ੍ਹਾ ਤੇ, ਲੱਕ ਤੇ। ਤੁਸੀਂ ਦੇਖੋਗੇ ਜਿਹੜਾ ਤੁਹਾਡਾ ਲੱਕ ਦੇ ਵਿੱਚ ਦਰਦ ਹੋ ਕੇ ਥੱਲੇ ਜਾ ਰਿਹਾ ਸੀ, ਜਿਸ ਨੂੰ ਡਿਸਕ ਸਲਿੱਪ ਕਹਿ ਦਿੰਨੇ ਆ, ਡਿਸਕ ਹਰਨੀਏਸ਼ਨ ਕਹਿ ਦਿੰਨੇ ਆ, ਲੱਕ ਦਰਦ ਦੀ ਕੋਈ ਵੀ ਕੰਡੀਸ਼ਨ ਹੋਵੇ, ਹਰ ਕੰਡੀਸ਼ਨ ਦੇ ਵਿੱਚ ਤੁਸੀਂ ਇਹ ਕਸਰਤਾਂ ਕਰ ਸਕਦੇ ਹੋ ਕਿਉਂਕਿ ਇਸ ਦਾ ਕੋਈ ਨੁਕਸਾਨ ਨਹੀਂ ਹੋਵੇਗਾ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।